ਸਤਿ ਸ਼੍ਰੀ ਅਕਾਲ ਦਾਬ ਨਮਸਕਾਰ ਦੋਸਤੋ ਮੈਂ ਆ ਤੁਹਾਡਾ ਆਪਣਾ ਰਫਜਮਾ ਤੇ ਮੇਰੇ ਨਾਲ ਮੇਰਾ ਬੇਟਾ ਅਫਕਾਸ਼ ਮਾਨ ਸਤਿ ਸ਼੍ਰੀ ਅਕਾਲ ਜੀ ਸਾਹਿਬ 3 ਗਸਤ ਰਾਤੀ ਅਸੀਂ ਦਿੱਲੀ ਸ਼ੋਅ ਕਰਕੇ ਵਾਪਸ ਪੰਜਾਬ ਆ ਰਹੇ ਸੀ ਤੇ ਅਗਲੀ 4 ਬ੍ਰੀਫ ਦੇ ਮਾਰਨਿੰਗ ਸਾਡਾ ਗਰੁੱਪ ਛੇਤਰ ਹਰਿਆਣਾ ਦੇ ਵਿੱਚ ਬਹੁਤ ਖਤਰਨਾਕ ਐਕਸੀਡੈਂਟ ਹੋਇਆ ਗੱਡੀ ਬਿਲਕੁਲ ਟੋਟਲ ਵਾਸ ਹੋਈ ਤੇ ਪਰ ਰਮਾਤਮਾ ਦੀ ਕਿਰਪਾ ਉਹਦੀ ਮਿਹਰ ਦੇ ਨਾਲ ਅਸੀਂ ਝੋਟਾਂ ਲੱਗੀਆਂ ਲੇਕਿਨ ਕੁਝ ਸੱਜਣ ਪਿਆਰੇ ਸਾਨੂੰ ਉਸੇ ਵਕਤ ਫੋਰਟਿਸ ਹਸਪੀਟਲ ਲੈ ਚੰਡੀਗੜ ਤੇ ਦੋ ਹਫ਼ਤੇਾਂ ਤੋਂ ਬਾਅਦ ਹੁਣ ਅਸੀਂ ਤਕਰੀਬਨ ਠੀਕ ਆ ਬਾਕੀ ਥੋੜੀਆਂ ਅੰਦਰਲੀਆਂ ਸੱਟਾਂ ਉਹ ਟਾਈਮ ਲੱਗਣਾ ਜੀ ਤੇ ਪਰ ਵੱਡੀ ਗੱਲ ਇਹ ਆ ਕਿ ਅਸੀਂ ਠੀਕ ਠਾਕ ਆ ਜੀ ਇਹ ਦੋ ਹਫ਼ਤਿਆਂ ਦੇ ਵਿੱਚ ਤੁਹਾਡੇ ਹਜ਼ਾਰਾਂ ਦੀ ਤਦਾਦ ਦੇ ਵਿੱਚ ਤੁਹਾਡੇ ਫੋਨ ਆਏ ਤੁਹਾਡੇ ਮੈਸੇਜ ਆਏ گاਉਂ ਦੀ گا ਜਿੱਥੋਂ ਵੀ ਜਿਉਂ ਵੀ ਪਤਾ ਲੱਗੇ ਉਹਨੇ ਦਵਾਵਾਂ ਅਸੀਸਾਂ ਭੇਜੀ ਅੱਜ ਮੈਂ ਨਿੱਜੀ ਤੌਰ ਤੇ ਮੈਂ ਰੁਕਾਸ਼ਾ ਸੀ ਤੁਹਾਡਾ ਸਭ ਦਾ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਆਪਣੇ ਵਾਂਗੂ ਸਾਡਾ ਫਿਕਰ ਕੀਤਾ ਸਾਨੂੰ ਇੰਨੇ ਪਿਆਰ ਦੇ ਹੌਸਲੇ ਦੇ ਸਨੇਹੇ ਭੇਜੇ ਤੇ ਨਾਲ ਹੀ ਮੈਂ तमाम सारे ਡਾਕਟਰਸ ਨਰਸਸ ਟੈਕਨੀਸ਼ੀਅਨ ਸਟਾਫ ਸਾਰੇ ਮੈਂ ਸਭ ਦਾ ਦਿਲ ਦੀਆਂ ਗਹਿਰਾਈਆਂ ਚ ਬਹੁਤ ਧੰਨਵਾਦ ਕਰਦਾ ਜੀ ਜ਼ਿੰਦਗੀ ਇਸ ਜ਼ਿੰਦਗੀ ਦੇ ਵਿੱਚ ਉਤਰਾ ਚੜਾ ਚੱਲਦੇ ਫਿਰਦੇ ਆ ਇਹ ਕਿਸੇ ਨਾਲ ਵੀ ਕਦੋਂ ਵੀ ਹੋ ਸਕਦਾ ਹੈ ਜੀ ਪਰ ਇਹ ਅਗਰ ਕਿ ਪ੍ਰਮਾਤਮਾ ਮਿਹਰ ਰੱਖੇ ਸਾਰਟਫੇਟ ਆ ਕੁਝ ਸਮੇਂ ਬਾਅਦ ਬੰਦਾ ਭੁੱਲ ਜਾਂਦਾ ਜੀ ਅੱਜ ਜੀ ਬਿਲਕੁਲ ਅਸੀਂ ਤੁਹਾਡੇ درمیان ਬੈਠੇ ਆਂ ਪਰਿਵਾਰਚ ਬੈਠੇ ਆਂ ਤੇ ਮੈਂ ਸਮਝਦਾ ਇੱਕ ਹੋਰ ਜ਼ਿੰਦਗੀ ਤੇ ਵਿੱਚ ਪ੍ਰਮਾਤਮਾ ਨੇ ਹੋਰ ਬਹੁਤ ਕੁਛ ਅੱਗੇ ਕਰਨ ਲਈ ਇੱਕ ਹੋਰ ਜਿਹੜਾ ਮੌਕਾ ਤੇ ਉਪਰੀਰਣਾਗੀ ਤੇ ਵਾਂਸ ਅਗੇਨ ਮੈਂ ਜਿੰਨੇ ਵੀ ਮੇਰੇ ਚਾਹਣ ਵਾਲੇ ਮੇਰੇ ਭੈਣ ਭਰਾ ਸਤਕਾਰਯੋਗ ਵੀਰ ਬਜ਼ੁਰਗ ਮਤਮਾਂ ਬੱਚੇ ਤੇ ਮੇਰੇ ਜਿੰਨੇ ਵੀ ਰਿਸ਼ਤੇਦਾਰ ਸਾਖ ਸਬੰਧੀ ਦੋਸਤ ਮਿੱਤਰ ਜਿਉਂ ਵੀ ਸੱਜਣ ਪਿਆਰੇ ਜਿਨ੍ਹਾਂ ਨੇ ਇਸ ਵਕਤ ਸਾਨੂੰ ਅਸੀਸਾਂ ਦੁਆਵਾਂ ਭੇਜੀਆਂ ਉਹਨਾਂ ਦਾ ਸਭ ਦਾ ਦਿਲ ਦੀਆਂ ਗਹਿਰਾਈਆਂ ਚੋਂ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਭ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਤੁਹਾਡੇ ਪਿਆਰ ਨੇ ਅਸੀਸਾਂ ਨੇ ਦੁਆਵਾਂ ਨੇ ਸਾਨੂੰ ਬਹੁਤ ਹੌਸਲਾ ਦਿੱਤਾ ਤੇ ਇਸ ਤਰ੍ਹਾਂ ਹੀ ਸਾਨੂੰ ਹਮੇਸ਼ਾ ਅਸੀਂ ਸੋਚ ਯਾਦ ਰੱਖਿਓ ਥੈਂਕ ਯੂ ਸੋ ਮਚ ਟੂ एवरीवन Who reached out your messages meant so much to us and always keep us in your prayers we appreciate you guys so much ਇੱਕ ਵਾਰ ਫਿਰ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਮਾਲਕ ਜੀ ਅਰਦਾਸ ਕਿ ਪ੍ਰਮਾਤਮਾ ਤੁਹਾਨੂੰ ਸਭ ਨੂੰ ਮਹਿਫੂਜ਼ ਰੱਖੇ ਤੁਹਾਡੇ ਸਭ ਨੂੰ ਪਰਿਵਾਰਾਂ ਨੂੰ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਸੁੱਖ ਸ਼ਾਂਤੀ ਰੱਖੇ ਇੱਕ ਵਾਰ ਫਿਰ ਤੁਹਾਡਾ ਸਭ ਦਾ ਧੰਨਵਾਦ ਤੇ ਜ਼ਿੰਦਗੀ ਦੇ ਰੰਗ ਲੈ ਚਾਖੇ ਤੇ ਮੈਂ ਹੋਰ ਬੜੇ ਤਦਨ ਤਰਾਂ ਦੇ